ਕੱਟ ਗੇੜ 84 ਦੇ, ਕੱਟ ਗੇੜ 84 ਦੇ, ਮੁੜ ਕੇ ਮੁੱਕ ਜੇ ਆਉਣਾ ਜਾਣਾ।
ਕੱਟ ਗੇੜ 84 ਦੇ, 84 ਦੇ, 84 ਦੇ, ਕੱਟ ਗੇੜ 84 ਦੇ, ਮੁੜ ਕੇ ਮੁੱਕ ਜੇ ਆਉਣਾ ਜਾਣਾ।
84 ਦੇ, ਮੁੜ ਕੇ ਮੁੱਕ ਜੇ ਆਉਣਾ ਜਾਣਾ।
ਕੱਟ ਗੇੜ 84 ਦੇ, ਮੁੜ ਕੇ ਮੁੱਕ ਜੇ ਆਉਣਾ ਜਾਣਾ।
ਮਨ ਨਿਰਮਲ ਹੋ ਜਾਵੇ, ਮਨ ਨਿਰਮਲ ਹੋ ਜਾਵੇ, ਹੋ ਮੰਨਣਾ ਆ ਜੇ ਤੇਰਾ ਭਾਣਾ।
ਮਨ ਨਿਰਮਲ ਹੋ ਜਾਵੇ, ਮਨ ਨਿਰਮਲ ਹੋ ਜਾਵੇ।
ਭਟਕੇ ਹਾਂ ਰਾਹਾਂ ਤੋਂ, ਸੱਚ ਦਾ ਮਾਰਗ ਆਪ ਬਤਾਇਓ।
ਭਟਕੇ ਹਾਂ ਰਾਹਾਂ ਤੋਂ, ਭਟਕੇ ਹਾਂ ਤੋਂ, ਸੱਚ ਦਾ ਮਾਰਗ ਆਪ ਦਿਖਾਇਓ।
ਹੁਣ ਇੱਕ ਮੁਕਤੀ ਰਾਹ ਦਿਖਲਾਇਓ।
ਭਰਮਾਂ ਵਿੱਚ ਭਟਕ ਰਹੇ, ਭਰਮਾਂ ਵਿੱਚ ਭਟਕ ਰਹੇ, ਹੁਣ ਇੱਕ ਮੁਕਤੀ ਰਾਹ ਦਿਖਲਾਇਓ।
ਮਨ ਕੋਮਲ ਬਣ ਜਾਵੇ, ਮਨ ਕੋਮਲ ਬਣ ਜਾਵੇ, ਦਿਲ ਕੋਲੇ ਕਾਲ ਬਕਾਲੀ।
ਤੇਰੇ ਦਰ ਆ ਗਏ ਹਾਂ, ਸਾਹਿਬਾ ਹੁਣ ਨਾ ਮੋੜਿਓ ਖਾਲੀ। ਤੇਰੇ ਦਰ ਆ ਗਏ ਹਾਂ, ਦਾਤਾ ਹੁਣ ਨਹੀਂ ਮੁੜਨਾ ਖਾਲੀ।
ਤੇਰੇ ਦਰ ਆ ਗਏ ਆਂ, ਦਾਤਾ ਹੁਣ ਨਾ ਮੋੜਿਓ ਖਾਲੀ। ਤੇਰੇ ਦਰ ਆ ਗਏ ਆਂ, ਦਾਤਾ ਹੁਣ ਨਹੀਂ ਮੋੜਿਓ ਖਾਲੀ।
ਤੇਰੇ ਦਰ ਆ ਗਏ ਹਾਂ, ਸਾਹਿਬਾ ਹੁਣ ਨਾ ਮੋੜਿਓ ਖਾਲੀ। ਤੇਰੇ ਦਰ ਆ ਗਏ ਹਾਂ, ਦਾਤਾ ਹੁਣ ਨਾ ਮੋੜਿਓ ਖਾਲੀ।
ਤੇਰੇ ਦਰ ਆ ਗਏ ਹਾਂ, ਦਾਤਾ ਹੁਣ ਨਾ ਮੋੜਿਓ ਖਾਲੀ। ਗੁਰੂ ਪਿਆਰਿਓ, ਜਿੰਨੀਆਂ ਰੂਹਾਂ ਜੁੜ ਕੇ ਗੁਰੂ ਦੇ ਚਰਨਾਂ ਵਿੱਚ ਬੈਠੀਆਂ ਨੇ, ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਮਿਹਰਾਂ ਦੇ ਮਾਲਕਾ, ਹੁਣ ਚੱਲ ਕੇ ਤੇਰੇ ਦਰ ਆ ਗਏ ਆਂ ਤੇ ਜੋ ਕੁਝ ਲੈਣ ਆਏ ਆਂ, ਤੇਰੇ ਤੋਂ ਲੈ ਕੇ ਜਾਣਾ ਹੈ। ਰੋਹਬ ਨਾਲ।
ਕਿਸ ਤਰ੍ਹਾਂ? ਜਿਵੇਂ ਇੱਕ ਬੱਚਾ ਆਪਣੇ ਮਾਂ ਪਿਓ ਨੂੰ ਕਹਿੰਦਾ ਹੈ ਕਿ ਮੈਂ ਫਲਾਣੀ ਚੀਜ਼ ਲੈਣੀ ਹੈ ਤੇ ਤੁਹਾਨੂੰ ਦਵਾਉਣੀ ਪਵੇਗੀ, ਪਰ ਗੁਰੂ ਪਿਆਰੋ, ਚੀਜ਼ ਜਿਹੜੀ ਹੈ ਉਹ ਜਾਇਜ਼ ਹੋਣੀ ਚਾਹੀਦੀ। ਆਪਾਂ ਜਾਇਜ਼ ਲੈ ਕੇ ਆਏ ਆ ਤੇ ਗੁਰੂ ਦੇ ਕੋਲੋਂ ਹੱਥ ਨਾਲ ਮੰਗਾਂਗੇ ਤੇ ਗੁਰੂ ਸਾਹਿਬ ਜੀ ਸਾਡੇ ਕਦੇ ਵੀ ਮਨਾਹੀ ਨਹੀਂ ਕਰਦੇ। ਤੇਰੇ ਦਰ ਆ ਗਏ ਆ ਦਾਤਾ, ਹੁਣ ਨਾ ਮੋੜਿਓ ਖਾਲੀ। ਮਤਹੀਣ ਨਿਆਣੇ ਹਾਂ ਅਸੀਂ, ਹਾਂ ਕਰਮਾਂ ਦੇ ਮਾਰੇ, ਤੇਰੇ ਦਰ ਆ ਗਏ ਆ ਦਾਤਾ, ਲਾ ਦੇ ਪਾਰ ਕਿਨਾਰੇ। ਇੱਥੇ ਰਿੱਧੀਆਂ ਸਿੱਧੀਆਂ ਨੇ, ਤਾਈਓ ਆ ਕੇ ਬਣੇ ਸਵਾਲੀ। ਤੇਰੇ ਦਰ ਆ ਗਏ ਆ ਦਾਤਾ, ਹੁਣ ਨਾ ਮੋੜਿਓ ਖਾਲੀ। ਤੇ ਗੁਰੂ ਪਿਆਰਿਓ, ਜੇਕਰ ਮੰਗਾਂਗੇ, ਸਭ ਤੋਂ ਪਹਿਲਾਂ ਜਾਂਚ ਹੋਣੀ ਚਾਹੀਦੀ ਹੈ ਮੰਗਣ ਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜੇਕਰ ਇੱਕ ਮਨ ਹੋ ਕੇ ਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ, ਗੁਰੂ ਪਿਆਰਿਓ, ਦਾਸ ਦਾ ਦਾਅਵਾ ਹੈ, ਪ੍ਰੈਕਟੀਕਲ ਕੀਤਾ ਹੋਇਆ ਹੈ ਕਿ ਜੇਕਰ ਇੱਕ ਮਨ ਹੋ ਕੇ ਅਰਦਾਸ ਕਰਾਂਗੇ, ਕਦੇ ਬਿਰਥੀ ਨਹੀਂ ਜਾਂਦੀ। ਕਿ ਮੈਂ ਗੁਰੂ ਦੇ ਚਰਨਾਂ ਵਿੱਚ ਚੱਲ ਕੇ ਆਇਆ, ਤੂੰ ਕੌਣ ਹੈ ਭਾਈ ਚੱਲਣ ਵਾਲਾ ਜਿਹੜਾ ਮੈਂ ਚੱਲ ਕੇ ਆਇਆ? ਤੇਰੇ ਸਮਰੱਥਾ ਨਹੀਂ ਕਿ ਤੂੰ ਚੱਲ ਕੇ ਆ ਜਾਵੇਂ। ਚਲਾਉਣ ਵਾਲਾ ਉਹ ਹੈ, ਲਿਆਉਣ ਵਾਲਾ ਉਹ ਹੈ, ਬਿਠਾਉਣ ਵਾਲਾ ਉਹ ਹੈ, ਸੁਣਨ ਤੇ ਸੁਣਾਉਣ ਵਾਲਾ ਉਹ ਹੈ। ਤੇ ਜਦੋਂ ਆਪਾਂ ਕਹਿੰਦੇ ਆ ਉਹਦੀ ਰਜ਼ਾ ਬਿਨਾਂ ਪੱਤਾ ਨਹੀਂ ਹਿਲਦਾ, ਫਿਰ ਮੈਂ ਕੌਣ ਤੇ ਤੂੰ ਕੌਣ ਹਿੱਲਣ ਵਾਲੇ? ਸੋ ਗੁਰੂ ਪਿਆਰਿਓ, ਅਸੀਂ ਆਪੋ ਆਪਣੇ ਘਰਾਂ ਤੋਂ ਚੱਲ ਕੇ ਗੁਰੂ ਦੇ ਦਰਬਾਰ ਅੰਦਰ ਆਏ, ਸਾਡੇ ਪੈਰ ਪਵਿੱਤਰ ਹੋ ਗਏ। ਸਤਿਗੁਰੂ ਦੀ ਹਜ਼ੂਰੀ ਅੰਦਰ ਆਣ ਕੇ ਸੀਸ ਨਿਵਾਇਆ, ਮਸਤਕ ਪਵਿੱਤਰ ਹੋ ਗਿਆ। ਗੁਰੂ ਦੀ ਹਜ਼ੂਰੀ ਅੰਦਰ ਆਣ ਕੇ ਦੋਵੇਂ ਹੱਥ ਜੋੜੇ, ਹੱਥ ਪਵਿੱਤਰ ਹੋ ਗਏ। ਅੱਖਾਂ ਦੇ ਨਾਲ ਆਣ ਕੇ ਗੁਰੂ ਕੀਆਂ ਸੰਗਤਾਂ ਦੇ ਅਤੇ ਗੁਰੂ ਸਾਹਿਬਾਂ ਦਰਸ਼ਨ ਦਿਦਾਰੇ ਕੀਤੇ, ਅੱਖਾਂ ਪਵਿੱਤਰ ਹੋ ਗਈਆਂ। ਤੇ ਕੰਨਾਂ ਦੇ ਨਾਲ ਆਣ ਕੇ ਗੁਰਾਂ ਦੀ ਪਵਿੱਤਰ ਬਾਣੀ ਸਰਵਣ ਕੀਤੀ, ਕੰਨ ਪਵਿੱਤਰ ਹੋ ਗਏ। ਹੁਣ ਰਸਨਾ ਪਵਿੱਤਰ ਕਰਨੀ ਹੈ। ਕਿਵੇਂ ਹੋਵੇਗੀ? ਕਿ ਗੁਰੂ ਪਿਆਰਿਓ, ਸਕੂਲ ਲੱਗਾ ਹੋਇਆ ਹੈ, ਸਕੂਲ ਦੇ ਵਿੱਚ ਕਲਾਸ ਲੱਗੀ ਹੋਈ ਹੈ ਤੇ ਕਲਾਸ ਦੇ ਵਿੱਚ ਬੈਠਾ ਹੋਇਆ ਟੀਚਰ ਬੱਚਿਆਂ ਦੀ ਅਟੈਂਡੈਂਸ ਲਗਾ ਰਿਹਾ ਹੈ।
ਜਿਹੜਾ ਬੱਚਾ ਯਸ ਦਾ ਜਵਾਬ ਦੇਵੇਗਾ, ਉਹਦੀ ਹਾਜ਼ਰੀ ਪ੍ਰੈਜ਼ੈਂਟ ਲੱਗੇਗੀ। ਜਿਹੜਾ ਬੱਚਾ ਯਸ ਦਾ ਨਹੀਂ ਜਵਾਬ ਦੇਗਾ, ਭਾਵੇਂ ਕਲਾਸ ਦੇ ਅੰਦਰ ਬੈਠਾ ਹੋਵੇ, ਉਹਦੀ ਹਾਜ਼ਰੀ ਅਬਸੈਂਟ ਲੱਗੇਗੀ। ਹੁਣ ਗੁਰੂ ਸਾਹਿਬ ਜੀ ਸਾਡੀ ਹਾਜ਼ਰੀ ਲਗਾ ਰਹੇ ਨੇ, ਇਹ ਸਾਡੇ ਉੱਤੇ ਡਿਪੈਂਡ ਕਰਦਾ ਹਾਜ਼ਰੀ ਪ੍ਰੈਜ਼ੈਂਟ ਲਵਾਉਣੀ ਹੈ ਜਾਂ ਅਬਸੈਂਟ ਲਵਾਉਣੀ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਕਿਉਂਕਿ ਸ਼ਾਇਰ ਬੜਾ ਸੋਹਣਾ ਲਿਖਦਾ ਕਿ ਜੀ ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਜਹਾਨ 'ਚ ਫਤਿਹ, ਜਿਹਦੇ ਬੁੱਲ੍ਹਾਂ ਤੇ ਫਤਿਹ, ਉਹਦੀਆਂ ਸੱਤਾਂ ਕੁੱਲਾਂ 'ਚ ਫਤਿਹ। ਸੋ ਫਤਿਹ ਦਾ ਬਾਜਾ ਗੱਜ ਵੱਜ ਕੇ ਦਿਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਗੁਰਾਂ ਦੀ ਪਵਿੱਤਰ ਬਾਣੀ ਦੇ ਪ੍ਰਵਾਹ ਚੱਲ ਰਹੇ ਸਨ। ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਭੋਲੇ ਭਟਕਿਆਂ ਨੂੰ ਰਾਹੇ ਪਾਵਦੀ ਏ। ਬਾਣੀ ਦੁੱਧ ਦੇਵੇ, ਬਾਣੀ ਪੁੱਤ ਦੇਵੇ, ਬਾਣੀ ਦੌਲਤਾਂ ਨਾਲ ਰਜ਼ਾਵਦੀ ਏ। ਬਾਣੀ ਕੋਹੜਿਆਂ ਰਿੱਠਿਆਂ ਕਰੇ ਮਿੱਠੇ, ਬਾਣੀ ਥਲਾਂ ਚੋਂ ਚਸ਼ਮੇ ਵਗਾਵਦੀ ਏ। ਜਿਹੜਾ ਦਿਨ ਇਸ ਦਾ ਜਾਪ ਕਰਦਾ, ਉਹਦੇ ਦੁੱਖ ਤੇ ਪਾਪ ਗਵਾਵਦੀ ਏ। ਬਾਣੀ ਦੇ ਪਰਥਾਏ ਕੁਝ ਲਾਈਨਾਂ ਆਓ ਬੜੇ ਪਿਆਰ ਦੇ ਨਾਲ ਸਰਵਣ ਕਰੀਏ। ਇਸ ਦਰ ਤੇ ਜੋ ਆਏ ਸਵਾਲੀ, ਭਰ ਦੇ ਝੋਲੀ ਮੁੜੇ ਨਾ ਖਾਲੀ। ਇਸ ਦਰ ਤੇ ਜੋ ਆਏ ਸਵਾਲੀ, ਭਰ ਦੇ ਝੋਲੀ ਮੁੜੇ ਨਾ ਖਾਲੀ। ਜਿਸ ਨੇ ਤੇਰੀ ਓਟ ਚੁਕਾ ਲਈ, ਜਿਸ ਨੇ ਤੇਰੀ ਓਟ ਚੁਕਾ ਲਈ, ਉਸ ਨੂੰ ਦੁੱਖ ਨਾ ਕਾਈਆ, ਇਹ ਧੁਰ ਕੀ ਬਾਣੀ।
ਦਰਗਾਹੋਂ ਆਇਆ ਇਹ ਧੁਰ ਕੀ ਬਾਣੀ, ਦਰਗਾਹੋਂ ਆਇਆ ਇਹ ਧੁਰ ਕੀ ਬਾਣੀ।
ਵਾਹ ਜੀ ਵਾਹ। ਦਇਆ ਕੌਰ ਨੇ ਆਪਣੇ ਗੁਰੂ ਨੂੰ ਯਾਦ ਜਦੋਂ ਸੀ ਕੀਤਾ, ਯਾਦ ਜਦੋਂ ਸੀ ਕੀਤਾ।
ਦਇਆ ਕੌਰ ਨੇ ਆਪਣੇ ਗੁਰੂ ਨੂੰ ਯਾਦ ਜਦੋਂ ਸੀ ਕੀਤਾ, ਯਾਦ ਜਦੋਂ ਸੀ ਕੀਤਾ।
ਜਗਦੀਸ਼ ਕਾਕੇ ਤੇ ਬੇਅੰਤ ਸਿੰਘ ਨੂੰ ਫਿਰ ਸੁਰਜੀਤ ਸੀ ਕੀਤਾ, ਫਿਰ ਸੁਰਜੀਤ ਸੀ ਕੀਤਾ।
ਜਗਦੀਸ਼ ਕਾਕੇ ਤੇ ਬੇਅੰਤ ਸਿੰਘ ਨੂੰ ਫਿਰ ਸੁਰਜੀਤ ਕੀਤਾ, ਫਿਰ ਸੁਰਜੀਤ ਕੀਤਾ।
ਗੋਬਿੰਦ ਸਿੰਘ ਨੇ ਹੋ ਕੇ ਹਾਜ਼ਰ, ਗੋਬਿੰਦ ਸਿੰਘ ਨੇ ਹੋ ਕੇ ਹਾਜ਼ਰ, ਅੰਮ੍ਰਿਤ ਬੂੰਦ ਪਿਆਈਆ, ਇਹ ਧੁਰ ਕੀ ਬਾਣੀ।
ਦਰਗਾਹੋਂ ਆਇਆ ਇਹ ਧੁਰ ਬਾਣੀ, ਧੁਰ ਦਰਗਾਹੋਂ ਆਇਆ ਇਹ ਧੁਰ ਕੀ ਬਾਣੀ।
ਤੇਰੇ ਦਰ ਦੀ ਸਿਫਤ ਦਾਤਿਆ ਮੈਥੋਂ ਲਿਖੀ ਨਾ ਜਾਵੇ, ਮੈਥੋਂ ਲਿਖੀ ਨਾ ਜਾਵੇ।
ਤੇਰੇ ਦਰ ਦੀ ਸਿਫਤ ਦਾਤਿਆ ਮੈਥੋਂ ਲਿਖੀ ਨਾ ਜਾਵੇ, ਮੈਥੋਂ ਲਿਖੀ ਨਾ ਜਾਵੇ।
ਤੇਰੇ ਦਰ ਦੀ ਸਿਫਤ ਦਾਤਿਆ ਮੈਥੋਂ ਲਿਖੀ ਨਾ ਜਾਵੇ, ਮੈਥੋਂ ਲਿਖੀ ਨਾ ਜਾਵੇ।
ਤੇਰੇ ਦਰ ਦੀ ਸਿਫਤ ਦਾਤਿਆ ਮੈਥੋਂ ਲਿਖੀ ਨਾ ਜਾਵੇ, ਮੈਥੋਂ ਲਿਖੀ ਨਾ ਜਾਵੇ।
ਕਬੀਰ ਚ ਐਨੀ ਹੈ ਨੀ ਹਿੰਮਤ, ਤੇਰਾ ਜਸ ਲਿਖ ਗਾਵੇ, ਤੇਰਾ ਜਸ ਲਿਖ ਗਾਵੇ।
ਕਬੀਰ ਚ ਐਨੀ ਹੈ ਨੀ ਹਿੰਮਤ, ਤੇਰਾ ਜਸ ਲਿਖ ਜਾਵੇ, ਤੇਰਾ ਜਸ ਲਿਖ ਜਾਵੇ।
ਦਰ ਤੇਰੇ ਦੀ ਲੈ ਕੇ ਧੂੜੀ, ਦਰ ਤੇਰੇ ਦੀ ਲੈ ਕੇ ਧੂੜੀ, ਸਿਫਤ ਕੋਮਲ ਨੇ ਗਾਈਆ, ਇਹ ਧੁਰ ਕੀ ਬਾਣੀ।
ਧੁਰ ਦਰਗਾਹੋਂ ਆਇਆ ਇਹ ਧੁਰ ਕੀ ਬਾਣੀ, ਧੁਰ ਦਰਗਾਹੋਂ ਆਇਆ
ਇਹ ਧੁਰ ਕੀ ਬਾਣੀ, ਧੁਰ ਦਰਗਾਹੋਂ ਆਇਆ, ਇਹ ਧੁਰ ਕੀ ਬਾਣੀ। ਧੁਰ ਦਰਗਾਹੋਂ ਆਈਆ ਇਹ ਧੁਰ ਕੀ ਬਾਣੀ। ਸੋ ਗੁਰੂ ਪਿਆਰਿਓ, ਅੱਜ ਅਸੀਂ ਸਾਰੇ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਦੂਰੋਂ ਨੇੜੇ ਚੱਲ ਕੇ ਗੁਰੂ ਦਰਬਾਰ ਦੇ ਵਿੱਚ ਪਹੁੰਚੇ ਹਾਂ। ਗੁਰੂ ਪਿਆਰਿਓ, ਦੀ ਮੋਹ ਪਿੰਡ ਦੇ ਰਹਿਣ ਵਾਲੇ ਮਾਤਾ ਗੰਗਾ ਜੀ ਨਾਲ ਹੋਈ ਹੈ ਤੇ ਕਹਿੰਦੇ ਨੇ ਸ਼ਾਦੀ ਹੋਈ ਨੂੰ ਕਾਫੀ ਸਾਲ ਬਤੀਤ ਹੋ ਗਏ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ, ਨਾ ਕੋਈ ਧੀ ਹੈ ਤੇ ਨਾ ਹੀ ਕੋਈ ਪੁੱਤਰ ਹੈ। ਤੇ ਗੁਰੂ ਪਿਆਰਿਓ, ਜਿਸ ਮਾਂ ਦੇ ਘਰ ਪੁੱਤਰ ਨਹੀਂ ਜਾਂ ਔਲਾਦ ਨਹੀਂ, ਜਾਂ ਜਿਸ ਭੈਣ ਦੇ ਘਰ ਵੀਰ ਨਹੀਂ, ਉਹਦੇ ਦਿਲੋਂ ਪੁੱਛ ਕੇ ਜਾਣੀ ਕਿ ਉਹਦੇ ਨਾਲ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਲਿਖਿਆ ਹੈ ਕਿ ਮਾਇਆ ਗੁਜਰਾਨ, ਔਰਤ ਈਮਾਨ ਅਤੇ ਪੁੱਤਰ ਨਿਸ਼ਾਨ। ਹੋ ਪੁੱਤਾਂ ਵਾਲਿਓ ਜੱਗ ਤੇ ਹੋ ਪੁੱਤਰੀ ਪਰਾਂ ਤੇ ਉੜਦੀ ਫਿਰੇ ਦੁਨੀਆ, ਹੋ ਮਾਪੇ ਪੁੱਤ ਤੇ ਵਿੱਚ ਪ੍ਰਾਣ ਪੁੱਤਰ।
ਜਿਉਂਦੇ ਜੀ ਸਹਾਰਾ ਨੇ ਜ਼ਿੰਦਗੀ ਦਾ ਓ, ਜਿਉਂਦੇ ਜੀ ਸਹਾਰਾ ਨੇ ਜ਼ਿੰਦਗੀ ਦਾ, ਉਹ ਮਰ ਗਿਆ ਦੇ ਪਿੱਛੋਂ ਨਿਸ਼ਾਨ।
ਨਿਸ਼ਾਨ ਨਹੀਂ। ਉਹਨਾਂ ਮਾਪਿਆਂ ਨੂੰ ਧੀਆਂ ਪੁੱਤਰਾਂ ਵਾਸਤੇ, ਧੀਆਂ ਪੁੱਤਰਾਂ ਦੀ ਪ੍ਰਾਪਤੀ ਵਾਸਤੇ, ਤੇ ਜਿੱਥੇ ਕਿਸੇ ਨੇ ਦੱਸ ਪਾਈ ਉੱਥੇ ਜਾ ਕੇ ਚੜਾਵੇ ਚੜਾਉਂਦਿਆਂ ਅੱਖਾਂ ਨਾਲ ਵੇਖਿਆ ਹੈ। ਤੇ ਗੁਰੂ ਪਿਆਰਿਓ, ਮਾਂ ਪੁੱਤਰ ਦੇ ਮੂੰਹੋਂ ਮਾਂ ਸ਼ਬਦ ਨਿਕਲਿਆ ਹੋਇਆ ਜਿਹੜਾ ਕਿ ਲੱਖਾਂ ਧੁਨੀਆਂ ਨਾਲੋਂ, ਲੱਖਾਂ ਸੰਗੀਤਾਂ ਨਾਲੋਂ ਮਿੱਠਾ ਹੁੰਦਾ ਹੈ। ਪਰ ਜਿਹੜੇ ਮਾਂ ਪਿਓ ਨੇ ਆਪਣੇ ਪੁੱਤਰ ਨੂੰ ਪਾਲਿਆ, ਬੱਚਿਆਂ ਨੂੰ ਪਾਲਿਆ, ਜੇਕਰ ਵੱਡੇ ਹੋ ਕੇ ਉਹੀ ਬੱਚੇ ਮਾਂ ਪਿਓ ਨੂੰ ਅੱਖਾਂ ਕੱਢਣ ਲੱਗ ਜਾਣ, ਮਾੜਾ ਬੋਲਣ ਲੱਗ ਜਾਣ, ਫਿਰ ਇਸ ਤੋਂ ਚੰਗਾ ਤੇ ਜਨਨੀ ਜਨੇ ਤੋਂ ਭਗਤ ਜਨ ਕੈ ਦਾਤਾ ਕੇ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਤੇ ਮਾਂ ਦੇ ਪਰਛਾਏ ਕਿਸੇ ਕਵੀ ਨੇ ਕੁਝ ਲਾਈਨਾਂ ਇਹ ਲਿਖੀਆਂ ਨੇ ਜੀ। ਕੌਣ ਕਰੇ ਮਾਵਾਂ ਠੰਡੀਆਂ ਛਾਵਾਂ ਛਾਵਾਂ, ਕੌਣ ਕਰੇ, ਕੌਣ ਕਰੇ ਮਾਵਾਂ ਠੰਡੀਆਂ ਛਾਵਾਂ ਛਾਵਾਂ, ਕੌਣ ਕਰੇ,
ਕੌਣ ਕਰੇ ਮਾਵਾਂ ਠੰਡੀਆਂ ਛਾਵਾਂ ਛਾਵਾਂ, ਕੌਣ ਕਰੇ, ਕੌਣ ਕਰੇ ਮਾਵਾਂ ਠੰਡੀਆਂ ਛਾਵਾਂ ਛਾਵਾਂ, ਕੌਣ ਕਰੇ,
ਕੌਣ ਕਰੇ ਮਾਵਾਂ ਠੰਡੀਆਂ ਛਾਵਾਂ ਛਾਵਾਂ, ਕੌਣ ਕਰੇ, ਕੌਣ ਕਰੇ ਮਾਵਾਂ ਠੰਡੀਆਂ ਛਾਵਾਂ ਛਾਵਾਂ, ਕੌਣ ਕਰੇ,
ਕੌਣ ਕਰੇ ਮਾਵਾਂ ਠੰਡੀਆਂ ਛਾਵਾਂ ਛਾਵਾਂ, ਕੌਣ ਕਰੇ, ਕੌਣ ਕਰੇ ਮਾਵਾਂ ਠੰਡੀਆਂ ਛਾਵਾਂ ਛਾਵਾਂ, ਕੌਣ ਕਰੇ।
ਪੁੱਤ ਪ੍ਰਾਪਤ ਕਰਨ ਲਈ ਮਾਂ ਪੀਰ ਫਕੀਰ ਮਨਾਉਂਦੀ, ਮਣੀਆਂ ਪੂਜੇ ਚੰਦ ਬੋਲ ਤੇ ਤੇਲ ਢਾਲ ਕੇ ਪਾਉਂਦੀ। ਮਣੀਆਂ ਪੂਜੇ ਚੰਦ ਬੋਲ ਤੇ ਤੇਲ ਢਾਲ ਕੇ ਪਾਉਂਦੀ।
ਪੁੱਤ ਪ੍ਰਾਪਤ ਕਰਨ ਲਈ ਮਾਂ ਪੀਰ ਫਕੀਰ ਮਨਾਉਂਦੀ, ਮਣੀਆਂ ਪੂਜੇ ਚੰਦ ਬੋਲ ਤੇ ਤੇਲ ਢਾਲ ਕੇ ਪਾਉਂਦੀ। ਮਣੀਆਂ ਪੂਜੇ ਚੰਦ ਬੋਲ ਤੇ ਤੇਲ ਢਾਲ ਕੇ ਪਾਉਂਦੀ।
ਕਦੇ ਆਖਦੀ ਬਾਬਾ ਤੇਰੀ, ਕਦੇ ਆਖਦੀ ਬਾਬਾ ਤੇਰੀ, ਸੌ ਦੀ ਦੇਗ ਆਵਾਂ ਛਾਵਾਂ ਕੌਣ ਕਰੇ?
ਕੌਣ ਕਰੇ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਕੌਣ ਕਰੇ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ?
9 ਮਹੀਨੇ ਪੇਟ ਚ ਮਾਤਾ ਰਹੇ ਪਾਲਦੀ ਬੇਟਾ, ਜਗ ਦੀ ਹਵਾ ਲਵਾਉਂਦੀ ਨਾ ਜੋ ਕੰਨ ਦੇ ਵਿੱਚ ਲਪੇਟਾ। ਜਗ ਦੀ ਹਵਾ ਲਵਾਉਂਦੀ ਨਾ ਜੋ ਕੰਨ ਦੇ ਵਿੱਚ ਲਪੇਟਾ।
9 ਮਹੀਨੇ ਪੇਟ ਚ ਮਾਤਾ ਰਹੇ ਪਾਲਦੀ ਬੇਟਾ, ਜਗ ਦੀ ਹਵਾ ਲਵਾਉਂਦੀ ਨਾ ਉਹ ਕੰਜ ਦੇ ਵਿੱਚ ਲਪੇਟਾ। ਜਗ ਦੀ ਹਵਾ ਲਵਾਉਂਦੀ ਨਾ ਉਹ ਕੰਜ ਦੇ ਵਿੱਚ ਲਪੇਟਾ।
ਪੈ ਕੇ ਫੇਰ ਸੋਚਦੀ, ਗਿੱਲੇ ਪੈ ਕੇ ਫੇਰ ਸੋਚਦੀ, ਪੁੱਤ ਨੂੰ ਸੁੱਕੇ ਪਾਵਾਂ ਛਾਵਾਂ ਕੌਣ ਕਰੇ?
ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ?
ਕਦੇ ਕਹੇ ਪੁੱਤ ਖੋਲ ਤੂੰ ਮੇਰੀ ਆ ਚੁੰਨੀ ਦੀ ਕੰਨੀ, ਬੜੀ ਪਿਆਰੀ ਮਿੱਠੀ ਚੀਚੀ ਇਹਦੇ ਲੜ ਨਾਲ ਬੰਨੀ, ਬੜੀ ਪਿਆਰੀ ਮਿੱਠੀ ਚੀਚੀ ਇਹਦੇ ਲੜ ਨਾਲ ਬੰਨੀ।
ਕਦੇ ਕਹੇ ਪੁੱਤ ਖੋਲ ਤੂੰ ਮੇਰੀ ਆ ਚੁੰਨੀ ਦੀ ਕੰਨੀ, ਬੜੀ ਚੀਚੀ ਇਹਦੇ ਲੜ ਨਾਲ ਬੰਨੀ, ਬੜੀ ਪਿਆਰੀ।
ਹਾਂ ਮੇਰਾ ਚੰਨ ਮਾਂ ਕਹਿ ਕੇ
ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ?
ਮਾਤਾ ਨੀ ਕੁਲਵੀਰ ਕੋਮਲਾ ਸੁੱਤੇ ਪੁੱਤ ਨੂੰ ਜਰਦੀ, ਬਿਨਾਂ ਪੁੱਤਰ ਦਾ ਮੁਖੜਾ ਚੁੰਮਿਆ ਨਹੀਂ ਆਤਮਾ ਠਰਦੀ, ਬਿਨਾਂ ਪੁੱਤਰ ਦਾ ਮੁਖੜਾ ਚੁੰਮਿਆ ਨਹੀਂ ਆਤਮਾ ਠਰਦੀ।
ਮਾਤਾ ਨਹੀਂ ਕੁਲ ਕੋਮਲਾ ਸੁੱਤੇ ਪੁੱਤ ਨੂੰ ਜਰਦੀ, ਬਿਨਾਂ ਪੁੱਤਰ ਦਾ ਮੁਖੜਾ ਚੁੰਮਿਆ ਨਹੀਂ ਆਤਮਾ ਠਰਦੀ। ਬਿਨਾਂ ਪੁੱਤਰ ਦਾ ਮੁਖੜਾ ਚੁੰਮਿਆ ਨਹੀਂ ਮਾਂ ਠਰਦੀ।
ਮਾਵਾਂ ਦੇ ਬਿਨ ਖੋਹ ਲੈਣਾ ਹੈ, ਮਾਵਾਂ ਦੇ ਬਿਨ ਖੋਹ ਲੈਣਾ ਹੈ, ਦੁੱਖ ਹੱਥਾਂ ਚੋਂ ਕਾਵਾਂ ਛਾਵਾਂ ਕੌਣ ਕਰੇ।
ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ?
ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਗੁਰੂ ਪਿਆਰਿਓ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਦੇ ਉੱਤੇ ਵਿਰਾਜਮਾਨ ਤੇ ਮਾਤਾ ਗੰਗਾ ਜੀ।